ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? ਆਪਾਂ ਵਧੀਆ ਠੀਕ ਠਾਕ ਹਾਂ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਤੇ ਆਪਾਂ ਠੀਕ ਹਾਂ ਜੀ। ਸਵੇਰ ਦੇ ਹੋ ਗਏ 9 ਸਾਢੇ, ਯਾਨੀ ਕਿ 9:30 ਹੋ ਗਏ ਆ ਤੇ ਆਪਾਂ ਸੂਟ ਦੀ ਕਟਿੰਗ ਕਰਨ ਲੱਗਦੇ ਸੀਗੇ ਤੇ ਮੈਂ ਥੋੜ੍ਹਾ ਜਿਹਾ ਸੀਗਾ ਹਿਸਾਬ ਕਿਤਾਬ ਜਿਹਾ ਪੈਂਡਿੰਗ ਪਿਆ ਸੀਗਾ, ਉਹ ਚੈੱਕ ਕਰਦੀ ਸੀਗੀ। ਕਈ ਵਾਰੀ ਕੋਈ ਪੇਮੈਂਟ ਦੇ ਜਾਂਦਾ ਹੈ ਨਾ, ਫਿਰ ਨੋਟ ਕਰਨੀ ਭੁੱਲ ਜਾਂਦੇ ਹਾਂ ਅਤੇ ਫਿਰ ਬਾਅਦ ਵਿੱਚ ਗੜਬੜ ਹੋ ਜਾਂਦੀ ਆ। ਅਤੇ ਕੁਛ ਕਰ ਲਿਆ ਅਤੇ ਕੁਛ ਕੁ ਹਾਲੇ ਸਹਿਜ ਦੇ ਆਏ ਤੋਂ ਕਰੂੰਗੀ। ਅਤੇ ਸਹਿਜ ਅਤੇ ਡੈਡੀ ਗਏ ਆ PTM 'ਚ, ਰਿਜ਼ਲਟ ਅੱਜ, ਅਤੇ ਉਹਨਾਂ ਨੂੰ ਕੰਮ ਸੀਗਾ, ਉਹ ਫਿਰ ਕਹਿੰਦੇ ਚਲੋ ਜਲਦੀ ਜਲਦੀ ਜਾ ਆਉਂਦੇ ਹਾਂ ਹੈ ਨਾ। ਅਤੇ ਹੋਰ ਵਧੀਆ ਜੀ, ਠੀਕ ਠਾਕ ਆ, ਵਾਹਿਗੁਰੂ ਦੀ ਕਿਰਪਾ ਨਾਲ ਕੰਮ ਵਧੀਆ ਚੱਲ ਰਿਹਾ ਹੈ ਨਾ। ਅਤੇ ਸੂਟ ਆਪਾਂ ਜਿਹੜਾ ਹੁਣ ਕੱਟਣ ਲੱਗੇ ਹਾਂ, ਹੁਣ ਹੈਗਾ ਅੱਜ ਹੈਗਾ ਜੀ 24 ਤਰੀਕ ਅਤੇ ਦਿਨ ਹੈਗਾ ਜੀ ਅੱਜ ਮੰਗਲਵਾਰ ਦਾ। ਸੂਟ ਆਪਾਂ ਦੇਣਾ ਜੀ ਯਾਨੀ ਕਿ ਪਰਸੋਂ ਵੀਰਵਾਰ ਨੂੰ, ਅਤੇ ਹਲੇ ਕਟਿੰਗ ਹੀ ਕਰਦੇ ਹਾਂ ਅਤੇ ਫਿਰ ਉਹਨੂੰ ਬਸ ਜਲਦੀ ਜਲਦੀ ਸਟਿਚ ਕਰਕੇ। ਅਤੇ ਕੁਛ ਆਪਣੇ ਕੋਲੇ ਆ ਰਹੇ ਸੀਗੇ ਕਛਹਿਰੇ, ਉਹਨਾਂ ਨੇ ਚਾਹੀਦੇ ਹੈਗੇ, ਉਹਨਾਂ ਨੇ ਅੰਮ੍ਰਿਤ ਛਕਣਾ ਜਾਣਾ ਹੈਗਾ। ਅਤੇ ਉਹ ਕੱਲ੍ਹ ਭੈਣ ਜੀ ਸੂਟ ਇੱਥੋਂ ਲੈਤਾ ਉਹਨਾਂ ਨੇ 5 ਮੀਟਰ, ਅਤੇ ਉਹ ਕਹਿੰਦੇ ਜਿੰਨੇ ਬਣ ਗਏ ਸਾਡੇ ਕਛਹਿਰੇ ਬਣਾ ਕੇ ਅਤੇ ਸਾਨੂੰ ਦੇ ਦਿਓ। ਸਿਲਾਈ ਦੀ ਪੇਮੈਂਟ ਹਾਲੇ ਰਹਿੰਦੀ ਹੈ ਕਛਹਿਰਿਆਂ ਦੀ ਅਤੇ ਕੱਪੜੇ ਦੀ ਪੇਮੈਂਟ ਉਹ ਦੇ ਗਏ ਸੀਗੇ, ਉਹ ਵੀ ਮੈਂ ਨੋਟ ਕਰਤੀ ਹੈਗੀ ਆ। ਅਤੇ ਕਿਉਂਕਿ ਜੀ ਕਈ ਵਾਰ ਇੰਨੇ ਬਿਜੀ ਹੁੰਦੇ ਆ ਹੈ ਨਾ, ਜਿਹੜੀ ਕੋਈ ਪੇਮੈਂਟ ਆ ਗਈ ਹੁੰਦੀ ਆ ਜਾਂ ਕੋਈ ਵਾਰ ਪੈਂਡਿੰਗ ਹੁੰਦੀ ਹੈ, ਫਿਰ ਉਹ ਨੋਟ ਕਰਨ ਵਾਲੀ ਰਹਿ ਜਾਂਦੀ ਆ। ਅਤੇ ਜੇ ਇੱਕ ਵਾਰੀ ਆਪਾਂ ਨੋਟ ਕਰ ਲਈਏ ਹੈ ਨਾ, ਫਿਰ ਉਹ ਐਂ ਹੁੰਦਾ ਵੀ ਚਲੋ ਆਪਾਂ ਨੂੰ ਯਾਦ ਰਹਿ ਜਾਂਦਾ। ਅਤੇ ਕਿਉਂਕਿ ਜੀ ਕਿਸੇ ਕੋਈ ਵੀ ਆ ਹੈ ਨਾ ਭੈਣ ਭਰਾ, ਪੈਸਾ ਬਹੁਤ ਔਖਾ ਬਣਦਾ, ਤਾਂ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਨਾ। ਅਤੇ ਫਿਰ ਕਈ ਵਾਰ ਆਪਾਂ ਆਪ ਵੀ ਖੁਦ ਵਾਰੀ ਮਿਸਟੇਕ ਹੋ ਜਾਂਦੀ ਹੈ, ਭੁੱਲ ਜਾਂਦੇ ਹਾਂ, ਇਹਦੇ ਕਰਕੇ ਫਿਰ ਅਗਲੇ ਨੂੰ ਡਾਊਟ ਨਾ ਰਹੇ, ਇਸੇ ਲਈ ਸਾਰਾ ਕੁਛ ਨੋਟ ਕਰ ਲਈਦਾ। ਅਤੇ ਅਦਰਵਾਈਜ਼ ਮੈਂ ਕਾਪੀ ਕੋਲ ਹੀ ਰੱਖਦੀ ਹੁੰਦੀ ਹਾਂ, ਮੇਰੀ ਐਕਸਟਰਾ ਕਾਪੀ ਲੱਗੀ ਹੋਈ ਹੈ, ਮੈਂ ਉਹਦੇ 'ਤੇ ਨਾਮ ਪਾ ਕੇ ਇੱਕ ਵਾਰ ਨੋਟ ਕਰ ਲੈਂਦੀ ਹੈਗੀ ਵੀ ਚਲੋ ਹੈ ਨਾ, ਬਾਅਦ ਵਿੱਚ ਕਿਸੇ ਨੂੰ ਕੋਈ ਡਾਊਟ ਨਾ ਰਹੇ ਜੀ। ਕਿਤੇ ਇੱਦਾਂ ਹੋ ਜਾਂਦਾ ਵੀ ਨਹੀਂ ਵੀ ਡਾਊਟ ਹੋ ਜਾਂਦਾ ਵੀ ਨੋਟ ਵਗੈਰਾ ਨਹੀਂ ਕੀਤਾ ਜਾਂਦਾ ਹੈ ਨਾ, ਮਿਸਟੇਕ ਰਹਿ ਜਾਂਦੀ ਹੈ। ਪਰ ਕੋਸ਼ਿਸ਼ ਤਾਂ ਕਰੀਦੀ ਹੈ ਵੀ ਹੈ ਨਾ ਨਾਲ ਦੀ ਨਾਲ ਆਪਾਂ ਇੱਕ ਵਾਰੀ ਨੋਟ ਚੜ੍ਹਾ ਦਈਏ ਹੈ ਨਾ। ਅਤੇ ਹੋਰ ਵਧੀਆ ਜੀ। ਅਤੇ ਸਹਿਜ ਦਾ ਰਿਜ਼ਲਟ ਆਉਂਦਾ ਅਤੇ ਫਿਰ ਆਪਾਂ ਤੁਹਾਨੂੰ ਵੇਖਦੇ ਹਾਂ ਵੀ ਕਿੱਦਾਂ ਕੁਛ ਵਧੀਆ ਹੀ ਹੋਊਗਾ ਵਾਹਿਗੁਰੂ ਦੀ ਕਿਰਪਾ ਨਾਲ। ਅਤੇ ਸਹਿਜ ਆਪਣਾ ਹੋ ਗਿਆ ਜੀ ਹੁਣ ਛੇਵੀਂ ਤੋਂ ਸੱਤਵੀਂ ਦੇ ਵਿੱਚ, ਅਤੇ ਪੇਮੈਂਟ ਸਾਰੀ ਲੈ ਗਏ ਆ ਉਹ। ਇੱਕ ਵਾਰੀ ਅੱਜ ਨਾਲ ਬੁੱਕਸ ਵਗੈਰਾ ਸਾਰੀਆਂ ਲੈ ਆਉਣਗੇ, ਯੂਨੀਫੋਰਮ ਵੀ ਨਵੀਆਂ ਲੈਣੀਆਂ ਸੀਗੀਆਂ। ਅਤੇ ਫਿਰ ਮੈਨੂੰ ਐਂ ਸੀ ਚੱਲ ਇੱਕ ਵਾਰੀ ਉਹਦੀ ਯੂਨੀਫੋਰਮ ਜਦੋਂ ਲਿਆਂਦੀ ਹੈ ਨਾ, ਅਤੇ ਫਿਰ ਉਹ ਆਪਾਂ ਉਹ ਚੋਲੇ ਹੁੰਦੇ ਆ, ਤੁਹਾਨੂੰ ਪਤਾ ਹੀ ਆ ਹੈ ਨਾ, ਅਤੇ ਕਈ ਵਾਰ ਖੁੱਲ੍ਹੇ ਹੁੰਦੇ ਆ, ਉਹ ਭੀੜੇ ਵਗੈਰਾ ਕਰਾਉਣੇ ਹੁੰਦੇ ਆ। ਅਤੇ ਚਲੋ ਫਿਰ ਇੱਕ ਵਾਰੀ ਮੈਂ ਕਿਹਾ, ਕਹਿੰਦਾ ਮੈਂ ਤਾਂ ਕਿਹਾ ਸੀ ਵੀ 1 ਤਰੀਕ ਤੋਂ ਬੇਟਾ ਜਾਣ ਲੱਗ ਜੀਂ, ਕਹਿੰਦੀ ਮੰਮਾ ਨਹੀਂ, ਮੈਂ ਤਾਂ 28 ਤਰੀਕ ਨੂੰ ਸਕੂਲ ਲੱਗੂਗਾ, ਕਹਿੰਦੀ ਮੈਂ ਤਾਂ 28 ਤਰੀਕ ਤੋਂ ਹੀ ਜਾਣ ਲੱਗਣਾ। ਮੈਂ ਕਿਹਾ ਚਲੋ ਫਿਰ ਠੀਕ ਆ। ਕਿਉਂ ਬੱਚਿਆਂ ਨੂੰ ਐਂ ਹੁੰਦਾ ਵੀ ਜਦੋਂ ਹੁਣ ਬੁੱਕਸ ਵਗੈਰਾ ਮਿਲ ਜਾਂਦੀਆਂ ਅਤੇ ਕੰਮ ਨਾਲ ਦੀ ਨਾਲ ਕਰਵਾਉਣਾ ਟੀਚਰ ਸ਼ੁਰੂ ਕਰ ਦਿੰਦੇ ਆ। ਅਤੇ ਉਹ ਕਹਿੰਦੀ ਵੀ ਫਿਰ ਮੰਮਾ ਵੀ ਮੈਨੂੰ ਬਾਅਦ ਵਿੱਚ ਮੈਂ 2-3 ਦਿਨ ਲੇਟ ਗਿਆ ਅਤੇ ਫਿਰ ਕਹਿੰਦੀ ਮੇਰਾ ਕੰਮ ਕਾਫੀ ਵੀ ਜੁੜ ਜੂਗਾ। ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ ਹੈ ਨਾ, ਜਿਵੇਂ ਤੈਨੂੰ ਠੀਕ ਲੱਗਦਾ ਬੇਟਾ ਕਰ ਲਾ।
ਅਤੇ ਬਾਕੀ ਇੱਦਾਂ ਹੀ ਆ ਹੈ ਨਾ ਜੀ, ਰੋਜ਼ਮੱਰਾ ਦੀ ਜ਼ਿੰਦਗੀ ਬਹੁਤ ਬਿਜ਼ੀ ਆ ਅਤੇ ਤੁਹਾਨੂੰ ਹੁਣ ਪਤਾ ਹੀ ਆ ਹੈ ਨਾ ਜੀ, ਜੇ ਆਪਾਂ ਮਿਹਨਤ ਕਰਦੇ ਹਾਂ ਤਾਂ ਪੈਸਾ ਫੇਰ ਹੀ ਬਣਦਾ ਹੈ ਨਾ। ਕਈ ਵਾਰ ਤਾਂ ਸਵੇਰੇ ਮੰਨ ਲਓ ਮੈਂ 9 ਵਜੇ ਦੀ ਆਈ ਹੋਈ ਹਾਂ ਦੁਕਾਨ 'ਤੇ, ਅਤੇ ਹੁਣ 9 ਵਜੇ ਦੀ ਆ ਕੇ ਮੈਂ ਸਾਰੀ ਨੋਟ ਵਗੈਰਾ ਚੈੱਕ ਕਰ ਲਏ ਹੈਗੇ ਅਤੇ ਹੁਣ ਦੋ ਸੂਟ ਮੇਰੇ ਸਵੇਰੇ ਅੱਜ ਕੋਈ ਹੋਰ ਦੇ ਗਿਆ, ਉਹ ਫੜਾ ਗਏ ਆ, ਉਹ ਕਟਿੰਗ ਕਰੂੰਗੀ। ਅਤੇ ਪਹਿਲਾਂ ਤਾਂ ਜਿਹੜਾ ਮੈਂ ਦੇਣਾ ਅੱਜ ਉਹਦੀ ਕਟਿੰਗ ਕਰਕੇ ਅਤੇ ਫਿਰ ਮੈਂ ਸਿਲਾਈ ਕਰਕੇ ਫਿਰ ਉਸਨੂੰ ਬਣਾਉਣੀ। ਅਤੇ ਹਾਲੇ ਮੇਰੀਆਂ ਕਮੀਜ਼ਾਂ ਦੋ ਪਈਆਂ ਜੀ ਤਰਪਾਈ ਕਰਨ ਵਾਲੀਆਂ, ਉਹ ਪਹਿਲਾਂ ਮੈਂ ਕਟਿੰਗ ਕਰਦੀ ਹਾਂ, ਫਿਰ ਮੈਂ ਤਰਪਾਈ ਕਰੂੰ, ਉਸ ਤੋਂ ਬਾਅਦ ਮੇਰੀ ਦੋ ਸਲਵਾਰਾਂ ਪਈਆਂ, ਉਹਦੇ ਪੌਂਚੇ ਬਣਾਉਂਗੀ। ਅਤੇ ਕਰੀਏ ਕੀ ਜੀ ਹੈ ਨਾ, ਬਸ ਇਹੀ ਕੰਮ ਹੈ ਅਤੇ ਆਪਾਂ ਇਹੀ ਕੰਮ ਜੋਗੇ ਹੈਗੇ ਹਾਂ ਅਤੇ ਇਹੀ ਕੰਮ ਕਰਨਾ ਹੈਗਾ। ਅਤੇ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੋਹਣਾ ਵਧੀਆ ਹੋ ਰਿਹਾ ਅਤੇ ਇੱਦਾਂ ਹੀ ਵਾਹਿਗੁਰੂ ਆਪਣੀ ਕਮਾਈ ਨੂੰ ਰੰਗ ਭਾਗ ਲਾਉਂਦਾ ਰਹੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਤੁਹਾਡਾ ਪਿਆਰ ਸਤਿਕਾਰ ਦਿੰਦੇ ਰਹੋ ਜੀ ਹੈ ਨਾ। ਅਤੇ ਵੈਸੇ ਬਹੁਤ ਵਧੀਆ ਜੀ, ਤੁਹਾਡਾ ਹੌਸਲਾ ਮੈਨੂੰ ਬਹੁਤ ਵਧੀਆ ਮਿਲ ਰਿਹਾ ਅਤੇ ਬਹੁਤ ਵਧੀਆ ਵੀ ਲੱਗਦਾ। ਅਤੇ ਜਿੰਨੇ ਕੁ ਜੋਗੀ ਮੈਂ ਹੈਗੀ ਹਾਂ, ਤੁਸੀਂ ਮੈਨੂੰ ਸਪੋਰਟ ਕਰਦੇ ਹੋ, ਬਹੁਤ ਬਹੁਤ ਮਿਹਰਬਾਨੀ, thank you ਜੀ। ਵਧੀਆ ਲੱਗਦਾ, ਬਹੁਤ ਵਧੀਆ ਲੱਗਦਾ ਹੈ ਨਾ। ਚਲੋ ਅਤੇ ਕਰਗੇ ਕੰਮ ਧੰਦੇ ਦੀ ਤਿਆਰੀ, ਲੱਗ ਜਾਈਏ। ਸਹਿਜ ਅਤੇ ਉਹਨਾਂ ਦੇ ਡੈਡੀ ਤਾਂ ਆਉਣ ਵਾਲੇ ਦੁਕਾਨ ਸਕੂਲ 'ਚ ਮੁੜੇ ਆਉਣਗੇ ਅਤੇ ਮੈਂ ਹਾਲੇ ਬੈਠੀ ਹੋਈ ਹਾਂ। ਅਤੇ ਕੋਈ ਰੀਲਾਂ ਲੈਣ ਆਇਆ ਸੀਗਾ, ਉਹਨਾਂ ਨੂੰ ਰੀਲਾਂ ਮਿਲਾ ਕੇ ਦਿੱਤੀਆਂ। ਚਲੋ ਜੀ, ਜਿਹੜਾ ਕੰਮ ਹੀ ਸਾਰਾ ਕੁਛ ਜ਼ਰੂਰੀ ਹੈ, ਕੰਮ ਦੇ ਨਾਲ ਹੀ ਸਾਰਾ ਕੁਛ ਆ ਜਾਂਦਾ। ਅਤੇ ਬਾਕੀ ਤੁਹਾਨੂੰ ਪਤਾ ਹੀ ਹੈ ਨਾ, ਮੈਂ ਵਿਹਲੀ ਬੈਠਣ ਵਾਲਿਆਂ 'ਚ ਤਾਂ ਹੈ ਨਹੀਂ ਗੀ। ਅਤੇ ਪਰ ਸ਼ਾਮ ਨੂੰ ਜਮਾਂ ਨਿਹਾਤ ਹੋ ਜਾਂਦੀ ਹੈ ਜੀ, ਐਂ ਐਂਡ ਹੋ ਜਾਂਦਾ, ਬਸ ਢੂਹੀ ਜਵਾਬ ਦੇ ਜਾਂਦੀ ਹੈ। ਅਤੇ ਕਿਉਂਕਿ ਫਿਰ ਮੈਂ ਜਦੋਂ ਦੁਕਾਨ ਤੋਂ ਘਰੇ ਜਾਂਦੀ ਹਾਂ, ਰੋਟੀ ਬਣਾਉਣ ਤੋਂ ਪਹਿਲਾਂ ਮੈਂ ਅੱਧਾ ਘੰਟਾ ਤਾਂ ਮੈਂ ਇੱਕਦਮ ਸਿੱਧੀ ਲੇਟ ਜਾਂਦੀ ਹੈਗੀ ਹੈ ਨਾ। ਫਿਰ ਉਸ ਤੋਂ ਬਾਅਦ ਮੇਰਾ ਸੈੱਟ ਜਿਹਾ ਹੋ ਜਾਂਦਾ ਵੀ ਢੂਹੀ ਦਾ ਕਰਕੇ, ਅਤੇ ਫਿਰ ਉਸ ਤੋਂ ਬਾਅਦ ਕੰਮ ਚੱਲੀ ਜਾਂਦਾ। ਅਤੇ ਬਾਕੀ ਠੀਕ ਹੈ ਜੀ, ਫਿਰ ਆਪਾਂ ਕਰ ਲਈਏ ਕੰਮ ਸ਼ੁਰੂ, ਕਿਉਂਕਿ ਜੀ 10 ਵਜਣ ਵਾਲੇ ਹੋ ਗਏ। ਹੁਣ ਲੱਗਾਂਗੇ ਅਤੇ ਫਿਰ ਕਿਤੇ ਜਾ ਕੇ ਐਂਡਿੰਗ ਹੋਣੀ ਹੈ ਅਤੇ ਫਿਰ ਚੱਲੀ ਜਾਣਾ ਸਾਰਾ ਦਿਨ, ਚੱਲ ਸੋ ਚੱਲ ਹੋ ਜਾਂਦੀ ਹੈ। ਦੋ ਸੂਟ ਮੇਰੇ ਆਪਦੇ ਆ ਸਟਿਚ ਕਰਨ ਵਾਲੇ, ਅਤੇ ਮੈਂ ਲਿਆ ਕੇ ਨਾ ਇੱਥੇ ਰੱਖ ਰੱਖੇ ਆ ਅਤੇ ਮੈਨੂੰ ਉਹਨਾਂ ਨੂੰ ਕਟਿੰਗ ਕਰਨ ਦਾ ਮੇਰੀ ਨੰਬਰ ਹੀ ਨਹੀਂ ਆਇਆ। ਅਤੇ ਚਲੋ ਆਪਦੇ ਤਾਂ ਹੈ ਨਾ ਜੀ ਟਾਈਮ 'ਚੋਂ ਟਾਈਮ ਕੱਢ ਕੇ ਸਟਿਚ ਕਰਨ ਵਾਲੇ ਹੁੰਦੇ ਆ। ਇੱਕ ਸੂਟ ਵਰਕ ਕਰਨ ਵਾਲਾ ਸ਼ੁਰੂ ਕਰੀ ਬੈਠੀ ਹਾਂ, ਹਾਲੇ ਉਹਦੇ ਘੇਰੇ 'ਤੇ ਹੀ ਅੱਧਾ ਹੋਇਆ ਅਤੇ ਅੱਧਾ ਪਿਆ ਹੋਇਆ। ਅਤੇ ਪਰ ਕੀ ਕਰੀਏ ਜੀ ਹੈ ਨਾ, ਕੰਮ ਬਹੁਤ ਹੋ ਜਾਂਦਾ ਅਤੇ ਕੋਈ ਮੈਨੂੰ ਤਸੱਲੀ ਵਾਲੀ ਕੁੜੀ ਜੀ ਮਿਲ ਨਹੀਂ ਰਹੀ। ਜੇ ਲੱਗ ਜਾਂਦੀ ਤਾਂ ਚੱਲ ਨਾਲ ਮਾੜੀ ਮੋਟੀ ਹੈਲਪ ਹੋ ਜਾਂਦੀ ਹੈ ਨਾ। ਦੋ ਲੱਗੀਆਂ ਸੀ, ਦੋਨੋਂ ਨੇ ਬਸ ਵਰਕਆਊਟ ਕਰਤਾ ਹੈਗਾ ਹੁਣ ਇੱਕ ਵਾਰੀ, ਅਤੇ ਹਾਲੇ ਇੱਕ ਦੀ ਤਾਂ ਮਸ਼ੀਨ ਵੀ ਇੱਥੇ ਪਈ ਹੈ, ਨਾ ਉਹਨੇ ਹਾਂ ਨਾ ਨਾ ਕੋਈ ਇੱਦਾਂ ਦਾ ਕੋਈ ਜਵਾਬ ਨਹੀਂ ਦਿੱਤਾ ਹੋਇਆ। ਅਤੇ ਬਾਕੀ ਫਿਰ ਹੁਣ ਇੱਕ ਮੈਨੂੰ ਐਂ ਵੀ ਹੈ, ਚੱਲ ਜੇ ਮੈਂ ਲਾ ਵੀ ਲੈਂਦੀ ਹਾਂ ਵੀ ਥੋੜ੍ਹਾ ਜਿਹਾ ਵਿਸ਼ਵਾਸ ਜਿਹਾ ਵਾਲਾ ਹੋਵੇ ਕੋਈ ਤਾਂ ਫਿਰ ਚਲੋ ਨਾਲ ਆਪ ਨੂੰ ਹੈਲਪ ਜਿਹੀ ਲੱਗ ਜਾਂਦੀ ਹੈ ਨਾ। ਪਰ ਵਿਸ਼ਵਾਸ ਵਾਲਾ ਤਾਂ ਜੀ ਅੱਜ ਕੱਲ੍ਹ ਤੁਹਾਨੂੰ ਵੀ ਦੱਸਦਾ ਬਹੁਤ ਮੁਸ਼ਕਲ ਹੀ ਹੋਇਆ ਪਿਆ ਹੈ ਨਾ। ਅਤੇ ਬਾਕੀ ਵਧੀਆ ਜੀ, ਕੋਈ ਵੀ ਕੰਮ ਜ਼ਿਆਦਾ ਹੋਵੇ, ਥੋੜ੍ਹਾ ਹੋਵੇ, ਕਿੱਦਾਂ ਹੀ ਹੋਵੇ, ਉਹਨੂੰ ਕਰਨਾ ਹੀ ਪੈਣਾ। ਅਤੇ ਜੇ ਹੁਣ ਉਹਦੇ ਬਾਰੇ ਸੋਚੀ ਜਾਵਾਂਗੇ ਜਾਂ ਟੈਨਸ਼ਨ ਲੈ ਲਾਂਗੇ ਤਾਂ ਫਿਰ ਤਾਂ ਕੋਈ ਹੱਲ ਨਹੀਂ ਗਾ। ਬਾਕੀ ਵਧੀਆ ਜੀ, ਹੈ ਨਾ। ਅਤੇ please subscribe, like, share, comment ਜ਼ਰੂਰ ਕਰਿਆ ਕਰੋ ਅਤੇ ਹੈ ਨਾ, ਜਿੰਨੇ ਕੁ ਤੁਸੀਂ ਸਪੋਰਟ ਕਰਦੇ ਆ, ਉਸ ਤੋਂ ਵੀ ਜ਼ਿਆਦਾ ਕਰਨ ਦੀ ਆਸ ਕਰਦੇ ਹਾਂ ਵੀ ਇੱਦਾਂ ਹੀ ਕਰੋਗੇ ਤਾਂ ਵਧੀਆ ਲੱਗਦਾ ਜੀ, ਹੈ ਨਾ। ਤੇ ਚਲੋ ਫਿਰ ਹੁਣ ਕੇਰਾਂ ਆਪਾਂ ਬਣਾਈਏ ਹਨੇਰੀ ਕੰਮਾਂ ਦੀ, ਕਾਫੀ ਕੁ ਸਮਾਨ ਪਿਆ ਪਿਆ ਮੇਰੇ ਕੰਮਾਂ ਦਾ। ਤੇ ਚਲੋ ਠੀਕ ਹੈ ਜੀ, ਇੱਕ ਮਿਲਦੇ ਹਾਂ ਆਪਾਂ ਤੁਹਾਨੂੰ ਚਰਚ। ਕਟਿੰਗ ਕਰਨ। ਇਹ ਹੈ ਜੀ ਸਲਵਾਰ, ਇਸ ਤਰ੍ਹਾਂ ਪ੍ਰਿੰਟ ਵਾਲਾ ਪੌਂਚਾ, ਤੇ ਇਹ ਹੈਗੀ ਹੈ ਜੀ ਕੁੜਤੀ, ਤੇ ਇਹ ਹੈਗਾ ਜੀ ਸੂਟ ਨਾਪ ਵਾਲਾ। ਤੇ ਆਪਾਂ ਕਰਦੇ ਹਾਂ ਇਹਦੀ ਕਟਿੰਗ ਤੇ ਫਿਰ ਤੁਹਾਨੂੰ ਦਿਖਾਵਾਂਗੇ। ਹੁਣ ਸਹਿਜ ਹੈ ਨਹੀਂ ਗਾ, ਨਹੀਂ ਤਾਂ ਮੈਂ ਤੁਹਾਨੂੰ ਕਟਿੰਗ ਦੀ ਵੀਡੀਓ ਵੀ ਨਾਲ ਹੀ ਬਣਾ ਲੈਂਦੀ। ਇਕੱਲੇ ਨੂੰ ਮੋਬਾਈਲ ਫੜਨਾ ਔਖਾ ਹੋ ਜਾਂਦਾ ਹੈ ਨਾ ਜੀ। ਤੇ ਮੇਰਾ ਸਟੈਂਡ ਸੀਗਾ ਜੀ ਜਿਹੜਾ ਮੋਬਾਈਲ ਵਾਲਾ, ਉਹ ਡਿੱਗ ਗਿਆ ਤੇ ਟੁੱਟ ਗਿਆ। ਦੁਬਾਰਾ ਹਾਲੇ ਮੈਂ ਨਾ ਹੀ ਤਾਂ ਮੰਗਵਾਉਣ ਬਾਰੇ ਸੋਚਿਆ ਤੇ ਨਾ ਹੀ ਹਾਲੇ ਮੈਂ ਕੋਈ ਰਾਏ ਮਸ਼ਵਰਾ ਕੀਤਾ, ਤੇ ਪਰ ਮੰਗਵਾਉਣਾ ਤਾਂ ਪੈਣਾ ਹੀ ਆ ਨਾ ਜੀ। ਤੇ ਮੰਗਾਵਾਂਗੇ ਆਪਾਂ ਜ਼ਰੂਰ। ਤੇ ਕਰ ਲਈਏ ਆਪਾਂ ਕੰਮ ਸ਼ੁਰੂ। ਤੇ ਕਿਉਂਕਿ ਜੀ ਹੈ ਨਾ, ਉਹ ਇੱਕ ਵਾਰੀ ਚੀਜ਼ ਖਰਾਬ ਹੋ ਜੇ ਨਾ, ਫਿਰ ਬਹੁਤ ਔਖਾ ਹੋ ਜਾਂਦਾ। ਤੇ ਸਬਜ਼ੀ ਵਾਲੇ ਵੀ ਆ ਗਏ ਯਾਰ, ਤੇ ਸਬਜ਼ੀ ਵੀ ਲੈਣੀ ਆ। ਗੁਰੂ ਵਾਹਿਗੁਰੂ। ਸਲਵਾਰ ਹੈਗੀ ਹੈ ਜੀ 30 ਤੇ ਆਪਾਂ ਰੱਖਣੀ ਹੈਗੀ ਆ ਜੀ 31, 30 ਪਲੱਸ। ਗੁਰੂ ਗੁਰੂ ਵਾਹਿਗੁਰੂ, ਗੁਰੂ ਗੁਰੂ ਵਾਹਿਗੁਰੂ, ਵਾਹਿਗੁਰੂ। ਏਕ ਓੰਕਾਰ ਸਤਿਨਾਮ ਕਰਤਾ।
ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ। ਇਹ ਆਪਾਂ ਲਾ ਲਈਆਂ ਜੀ ਪੌਂਚੇ ਦੀਆਂ ਨਿਸ਼ਾਨੀਆਂ ਤੇ ਹੁਣ ਆਪਾਂ ਪਾ ਦੇਣੀ ਹੈ ਜੀ ਪੌਂਚੇ ਦੀ ਕਾਟ। ਵਾਹਿਗੁਰੂ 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 ਵਾਹਿਗੁਰੂ। ਚੱਕੋ ਜੀ। ਮੇਰਾ ਬਲੌਗ ਜੀ ਦਿਨੇ 1 ਵਜੇ ਆਉਂਦਾ ਡੇਲੀ, ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਕਿ ਤਾਂ ਕਿ ਸਾਰੇ ਵੀਡੀਓ ਜਲਦੀ ਜਲਦੀ ਤੁਹਾਡੇ ਕੋਲੇ ਆ ਸਕਣ। ਪਲੀਜ਼ ਜ਼ਰੂਰ ਪਿਆਰੇ ਪਿਆਰੇ ਕਮੈਂਟ ਕਰਿਆ ਕਰੋ ਜੀ ਤੇ ਭੈਣ ਨੂੰ ਆਪਦੀ ਨੂੰ ਸਪੋਰਟ ਕਰਿਆ ਕਰੋ, ਹਨਾ। ਤੁਹਾਡੇ ਸਪੋਰਟ ਨਾਲ ਜੀ ਆਪਣੀ ਗੱਡੀ ਚੱਲਦੀ ਹੈ। ਹੁਣ ਆਪਾਂ ਕੱਟ ਲਈਏ ਜੀ ਪੌਂਚੇ ਤੇ ਇਹਦੀ ਆਪਾਂ ਲੈਂਥ ਰੱਖੀ ਹੈ ਜੀ 31 ਨਾ 32 ਜੀ। ਹੁਣ ਆਪਾਂ ਕੱਟਦੇ ਹਾਂ ਜੀ ਕੁੰਦੇ। ਕਿਉਂਕਿ 2.5 ਮੀਟਰ ਕੱਪੜਾ ਇਹ, ਸਲਵਾਰ ਹਲਕੀ ਕੱਟੀ ਜਾਊਗੀ ਤੇ ਫਿਰ ਆਪਾਂ ਬੈਲਟ ਵੀ ਕੱਢਣੀ ਹੈ। ਇਹਦੇ ਨਾਲ ਦੇ ਇੱਕ ਸੂਟ ਆਪਾਂ ਹੋਰ ਸੀਤਾ, ਮੈਂ ਤੁਹਾਨੂੰ ਦਿਖਾਉਣੀ ਆ। ਇੱਕ ਮਿੰਟ ਜੀ। ਇਹ ਦੋਨੇ ਭੈਣਾਂ ਦੇ ਸੂਟ ਹੈ ਜੀ। ਆਸੇ ਜੀ, ਇਹ ਵਾਲੀ ਇਹਦੀ ਕੁੜਤੀ ਹੈ, ਜਿਹੜਾ ਆਪਾਂ ਪਹਿਲਾਂ ਸਟਿਚ ਕਰੀ ਬੈਠੇ, ਇਹਦੀ ਹਲੇ ਤਰਪਾਈ ਰਹਿੰਦੀ ਹੈ ਕਰਨ ਵਾਲੀ। ਇਹਨਾਂ ਨੇ ਦੂਸਰੀ ਗੁੜਵਾ ਬਾਜੂ ਬਣਾਈ ਆ। ਤੇ ਆਹ ਸੀ ਜੀ, ਇਹ ਕਾਲਾ ਹੈ ਜੀ।
ਅਸੀਂ ਇਹਦੇ ਵੀ ਪਹੁੰਚਿਆ ਤੇ ਇਸ ਤਰ੍ਹਾਂ ਡਿਜ਼ਾਈਨ ਹੈ ਕਾਲਾ, ਇਹਦੇ ਹਲੇ ਪਹੁੰਚੇ ਰਹਿੰਦੇ ਆ ਬਣਾਉਣ ਵਾਲੇ। ਤੇ ਪਹਿਲਾਂ ਮੈਂ ਕਟਿੰਗ ਕਰਨ ਲੱਗ ਗਈ। ਇਹਦੇ ਇਹ ਸਲਵਾਰ ਹੈ, ਇਹ ਕਮੀਜ਼ ਹੈ। ਉਹ ਵੱਡੀ ਭੈਣ ਦਾ ਬਲੈਕ ਆ ਤੇ ਛੋਟੀ ਭੈਣ ਦਾ ਨੇਵੀ ਬਲੂ ਹੈਗਾ, ਹਨਾ ਜੀ। ਚਲੋ ਆਪਾਂ ਹੁਣ ਕੁੰਦੇ ਕੱਟ ਲਈਏ। ਤੇ ਉਹ ਸਲਵਾਰ ਨੂੰ ਤਾਂ ਆਪਾਂ ਹੌਲੀ ਕੱਟੀ ਸੀ ਤੇ ਪਰ ਉਹਦੇ ਵਿੱਚ ਆਸਣ ਪੈ ਗਿਆ ਸੀਗਾ ਝੋਲੀ ਦੇ ਵਿੱਚ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕੱਪੜਾ ਪਾ ਕੇ, ਤੇ ਸਲਵਾਰ ਕਾਫੀ ਸੋਹਣੀ ਵਧੀਆ ਲੈਂਥ ਤੇ ਹੈਵੀ ਬਣ ਗਈ ਹੈ। ਤੇ ਆਪਾਂ 2.5 ਇੰਚ ਦੀ ਪਾ ਲਾਂਗੇ ਜੀ ਕਾਟ। ਝੋਲੀ ਕਿੰਨੀ ਇਹਨਾਂ ਦੀ? 9 ਤੇ ਆਪਾਂ ਰੱਖ ਲਾਂਗੇ ਜੀ 10। ਮੈਂ ਬਿਜਲੀ ਵਾਲੇ ਬੋਰਡ ਦੇ ਨਾਲ ਸਟੈਂਡ ਮੋਬਾਈਲ ਲਾ ਰੱਖਿਆ ਜੀ, ਕਿਉਂਕਿ ਮੇਰਾ ਬੋਰਡ ਹਾਲੇ ਫਰੀ ਪਿਆ ਸੀ, ਪ੍ਰੈਸ ਵਗੈਰਾ ਨਹੀਂ ਲਾਈ ਹੈਗੀ ਹੈ। 10.5 ਰੱਖ ਲਾਂਗੇ ਜੀ ਆਪਾਂ ਝੋਲੀ, ਉਸ ਸਿਉਣਾ ਵਗੈਰਾ ਦੇ ਵਿੱਚ ਆ ਜਾਂਦਾ ਕੱਪੜਾ। 2.5 ਇੰਚ ਇੱਥੇ ਪਹੁੰਚੇ ਦੀ ਕਾਟ ਪਾ ਦਿਆਂਗੇ। ਤੇ ਹੁਣ ਆਪਾਂ ਇਹ ਕੁੰਦੇ ਨੂੰ ਉਸ ਨਾਲ ਮੈਚ ਕਰ ਦਿਆਂਗੇ ਜੀ, ਇਸ ਤਰ੍ਹਾਂ ਨਿਸ਼ਾਨੀ ਲਾ ਕੇ। ਮੈਂ ਤੁਹਾਨੂੰ ਇੱਕ ਵਾਰੀ ਮੋਬਾਈਲ ਚੱਕ ਕੇ ਦਿਖਾ ਦਿੰਦੀ ਹਾਂ। ਬੈਕ ਕਰ ਲਈਏ ਜੀ ਆਪਾਂ ਕੈਮਰਾ। ਅਸੀਂ ਜੀ ਆਪਾਂ ਆਹ ਚੀਜ਼ ਕੱਟ ਲਈ ਹੈ ਕੁੰਦਾ। ਹੁਣ ਆਪਾਂ ਆਹ ਵਾਲੀ ਚੀਜ਼ ਚੱਕ ਕੇ ਤੇ ਐਵੇਂ ਇਹਦੇ ਉੱਤੇ ਧਰ ਦਿਆਂਗੇ। ਅਸੀਂ ਇਸ ਤਰ੍ਹਾਂ ਆਪਾਂ ਉੱਤੇ ਧਰ ਲਿਆ ਇਹਦੇ, ਤੇ ਹੁਣ ਆਪਾਂ ਇਸ ਚੀਜ਼ ਤੋਂ ਆਪਾਂ ਇਹਨੂੰ ਕੱਟ ਦਿੰਨੇ ਹਾਂ।
ਚੱਕੋ ਜੀ, ਇਹ ਹੋ ਗਈ ਹੈ ਕੁੰਦਿਆਂ ਦੀ ਕਟਿੰਗ। ਹੁਣ ਆਪਾਂ ਇਹਨੂੰ ਕੱਟ ਦਈਏ ਇਹਦੇ ਵਿੱਚ ਕੈਂਚੀ ਇੱਧਰ ਪਾ ਕੇ ਇਸ ਤਰ੍ਹਾਂ। ਸਹਿਜ ਉੱਠ ਗਿਆ ਸਕੂਲ 'ਚ। ਮੈਨੂੰ ਐਂ ਚਲੋ ਕੱਟਿਆ ਜਾਵੇ ਤਾਂ ਸਿਉਂਤਾ ਜਾਊਗਾ। ਮੈਂ ਕੱਟ ਲਾਂ ਜੀ, ਫਿਰ ਤੁਹਾਨੂੰ ਦਿਖਾਉਣੀ ਆ।